ਮਾਮਲਾ 1 2 2026 ਨੂੰ ਇੱਕ ਸਾਨੂੰ ਮੈਸੇਜ ਆਇਆ ਸੀ ਕਿ ਲੜਾਈ ਝਗੜਾ ਹੋ ਰਿਹਾ ਉੱਥੇ ਤੇ ਉੱਥੇ ਅਸੀਂ ਗਏ ਆ ਝਗੜੇ ਸੰਬੰਧੀ ਆਪਾਂ ਗਏ ਆ ਉੱਥੇ ਪੁੱਛ ਗਣ ਕੀਤੀ ਆ ਬੰਦਾ ਮੁੰਡਾ ਵੀ ਲੰਦਾ ਫੜ ਕੇ ਤੋਂ ਬਾਅਦ ਸਾਨੂੰ ਪਤਾ ਲੱਗਾ ਕਿ ਨਾ ਪਹਿਲਾਂ ਲੜਾਈ ਝਗੜਾ ਹੋ ਚੁੱਕਾ ਹੈਗਾ ਤੇ ਕੇਵਲ ਬਰਮਾ ਦੇ ਘਰ ਤੇ ਅਰਜਿੰਦਰ ਕੁਮਾਰ ਦਾ ਨਾਲ-ਨਾਲ ਘਰ ਹੈ ਨਾ ਗਲੀ ਝਗੜਾ ਹੋਇਆ ਹੈਗਾ ਅਰਜਿੰਦਰ ਕੁਮਾਰ ਸਿਆਣੀ ਉਮਰ ਦਾ ਹੈਗਾ ਉਹਨੇ ਆਪਣੇ ਮੁੰਡੇ ਨੂੰ ਸੜਾਣ ਦੀ ਖਾਤਰ ਉਹਨੂੰ ਕਿਹਾ બીજી ਪਾਰਟੀ ਨੂੰ ਕਿ ਮੇਰਾ ਮੁੰਡਾ ਛੱਡ ਦਿਓ ਨਹੀਂ ਤੇ ਮੈਂ ਕੋਈ ਖਾ ਕੇ ਮਰ ਜਾਣਾ ਤੇ ਉਹਨਾਂ ਨੇ ਕਿਹਾ ਨਹੀਂ ਛੱਡਣਾ ਜਗ ਮਰਨਾ ਤੇ ਮਰ ਜਾ ਉਹਦੇ ਦੁੱਖਾਂ ਆਣ ਕੇ ਉਹਨੂੰ ਦਵਾਈ ਖਾ ਲਈ ਚਾਰ ਜਾਨਾਂ ਤੇ ਪੱਟਾ ਹੋਇਆ ਜੀ ਉਹਨਾਂ ਦਾ ਨਾਮ ਜੀ ਕੇਵਲ ਬਰਮਾ ਰਾਜਕੁਮਾਰ ਸਚਿੰਤ ਤੇ ਰੋਬਿੰਦ ਇੱਕ ਕਿੱਥੋਂ ਦੇ ਰਹਿਣ ਵਾਲੇ ਆ ਇਹ ਨਾਲ ਹੀ ਪਿੰਡ ਵਾਲੀ ਗਲੀ ਔਕਾਨਗਰ ਮਹੱਲਾ ਅਰਦਾਸ ਠੀਕੜਾ ਉੱਥੇ ਹੀ ਉਹਨਾਂ ਦੇ ਘਰ ਦੀ ਗਲੀ ਦੀ ਬੱਚੀ ਇਹ ਝਗੜਾ ਕੋਈ ਉਹਨਾਂ ਦਾ ਪੁਰਾਣੀ ਗੱਲ ਸੀ ਪਹਿਲਾਂ ਕੋਈ ਤੇ ਅੱਜ ਤੇ ਉਹਨਾਂ ਨੇ ਕਹਿੰਦੇ ਹਾਂ ਮੈਂ ਰਿਕਸ਼ਾ ਅਪਲੇ ਘਰ ਚਾਰਜ ਲਾਣਾ ਹੈਗਾ ਤੇ ਉਹ ਰਾਜ ਗੱਡੀਆਂ ਖੜੀਆਂ ਉਹਨਾਂ ਨੂੰ ਗੱਡੀ ਸਾਈਡ ਤੇ ਕਰਨ ਨੂੰ ਕਿਹਾ ਤੇ ਬਸ ਉੱਥੇ ਉਹਨਾਂ ਦੀ ਤੁੰਤੂ ਮਾਮ ਹੋਈ ਉਹ ਤਾਂ ਪਹਿਲਾਂ ਸਾਡੇ ਤੋਂ ਜਾਣ ਤੋਂ ਪਹਿਲਾਂ ਹੋ ਚੁੱਕਾ ਹੈ ਨਾ ਜੋ ਵੀ ਹੋਣਾ ਅਸੀਂ ਤਾਂ ਫਿਰ ਉਹ ਇਹਦੇ ਲੜਾਈ ਸਤ ਝੜਕੇ ਦੇ ਵਿੱਚ ਸੰਬੰਧੀ ਕਾਫੀ ਦਰਜ ਹੋ ਗਈ। ਅਜ ਰੱਤ ਨਹੀਂ ਪਈ ਗਈ ਤੇ ਨੀਰੂ ਸ਼ਰਮਾ ਅਗਿਆਰ ਜਿੰਦਰ কুমার ਦੀ ਪਤਨੀ ਤੇ ਬੈਨਤ ਪੁੱਤਾ ਹੋਇਆ। ਕੀ ਨੀਰੂ ਸ਼ਰਮਾ ਨੀਰੂ ਸ਼ਰਮਾ ਕੀ ਗੱਲ ਹੋਈ ਸਾਰੀ? ਗੱਲ ਇਹ ਹੋਈ ਹੈ ਕਿ ਮੇਰਾ ਬੇਟਾ ਈ ਰਿਕਸ਼ਾ ਚਲਾਉਂਦਾ ਹੈ ਤੇ ਮਤਲਬ ਆਪਣੀ ਨੇ ਕਮਾਈ ਕਰਦਾ ਹੈ ਤੇ ਉਹ ਆ ਰਿਹਾ ਸੀ ਗਲੀ ਦੇ ਵਿੱਚ ਇੱਕ ਲੜਕਾ ਕਿਸੇ ਨੇ ਸ਼ਾਪੀਤੀ ਹੋਈ ਸੀ। ਤੇ ਉਹ ਗੱਲਾਂ ਕੱਢ ਰਿਆ ਸੀ ਤੇ ਉਧਰੋਂ ਉਹ ਆ ਰਿਹਾ ਸੀ ਉਹਦੇ ਚੱਲਾ ਗਿਆ ਜਿਨ੍ਹਾਂ ਨੇ ਗੱਲਾਂ ਜਿਨ੍ਹਾਂ ਨੇ ਗੱਲਾਂ ਕੱਡੀਆਂ ਤੇ ਪਕੜਿਆ ਆਇਆ ਗਿਆ ਤੇ ਉਹਨਾਂ ਨੇ ਫੜ ਕੇ ਬਹੁਤ ਮਾਰਿਆ ਕਿ ਲਵ ਤੂੰ ਕੀਤਾ ਹੈ ਕੁਝ ਸਾਰਾ ਤੇ ਲਵ ਕਹਿੰਦਾ ਵੀ ਮੈਂ ਨਹੀਂ ਕੀਤਾ ਕਹਿੰਦਾ ਨਹੀਂ ਤੁਸੀਂ ਕੀਤਾ ਕਿੱਦਾਂ ਨਹੀਂ ਕੀਤਾ ਉਹਨਾਂ ਨੇ ਫੜ ਕੇ ਇੰਨਾ ਕ ਕੁੱਟਿਆ ਇੰਨਾ ਕ ਕੁੱਟਿਆ ਕਿ ਫਿਰ ਇਹਦੇ ਪਾਪਾ ਬਾਹਰ ਆ ਗਏ ਮਤਲਬ ਅਸੀਂ 도ੜੇ ਆਏ ਬਾਅਦ ਤੇ ਉਹਨਾਂ ਨੇ ਇਹਨਾਂ ਨੂੰ ਵੀ ਝੰਜੋੜਿਆ ਕਿ ਉਹ ਕਹਿੰਦੇ ਕਿ ਮੇਰਾ ਕੀ ਕਸੂਰ ਹੈਗਾ ਵਾ ਤੇ ਤੁਸੀਂ ਇਹਨੂੰ ਛੱਡ ਦਿਓ ਮੇਰੇ ਕੋਲ ਬਰਦਾਸ਼ਤ ਨਹੀਂ ਹੁੰਦਾ ਨਹੀਂ ਤੇ ਮੈਂ ਕੁਝ ਖਾ ਕੇ ਤੇ ਮੈਂ ਕਰ ਲੈਣਾ ਉਹ ਅੱਗੋਂ ਕਹਿੰਦੇ ਵੀ ਕਰ ਲੋ ਜੋ ਕਰਨਾ ਕਰ ਲੋ ਤੇ ਉਹਨਾਂ ਨੇ ਜਾ ਕੇ ਬਥੇਰਾ ਸੀ ਛਡਾਇਆ ਪਰ ਉਹ ਮੈਨੂੰ ਵੀ ਉਹਨਾਂ ਦੇ ਮਤਲਬ ਕਿ ਪਾਪਾ ਨੇ ਗਾਲਾਂ ਕੱਢੀਆਂ ਆ ਰਾਜੂ ਦੇ ਰਾਏ ਕੁਮਾਰ ਭਾਈ ਨੇ ਗਾਲਾਂ ਕੱਢੀਆਂ ਮੈਨੂੰ ਵੀ ਕਹਿੰਦੇ ਡਾਰਦ ਤੋੜ ਜੋ ਤੁਸੀਂ ਵੀ ਤੇ ਫਿਰ ਮੈਂ ਆ ਗਈ ਤੇ ਮੈਨੂੰ ਇਹਨਾਂ ਨੇ ਆਵਾਜ਼ ਮਾਰੀ ਕਹਿੰਦੇ ਆ ਜਾ ਆ ਜਾ ਮੈਂ ਨਾਲ ਤੇ ਸਿਰ ਚੜ ਕੇ ਕੁਝ ਖਾ ਲਿਆ ਵਾ ਤੇ ਜਦੋਂ ਮੈਂ ਘਰ ਪਹੁੰਚੀ ਤੇ ਵਾਕਈ ਉਹਨਾਂ ਨੇ ਕੁਝ ਕਰ ਲਿਆ ਸੀ ਇਹ ਨਹੀਂ ਮੈਨੂੰ ਪਤਾ ਕਿ ਖਾਦਾ ਇਹਨਾਂ ਨੇ ਜ਼ਰੂਰ ਹੈ ਉਸੇ ਵੇਲੇ ਉਹਨਾਂ ਦੀ ਮਤਲਬ ਕਿ ਡੈਥ ਹੋ ਗਈ ਮੈਨੂੰ ਹੁਣ ਇਨਸਾਫ ਮਿਲਣਾ ਚਾਹੀਦਾ ਹੈ ਕਿ ਮਤਲਬ ਕੀ ਕੀ ਕਸੂਰ ਸੀ ਕਾ ਉਹਨਾਂ ਦਾ ਭਾਰ ਦੇ ਕਿਉਂ ਸੀ ਜਦੋਂ ਉਹਨਾਂ ਨੇ ਕਿਹਾ ਸੀਗਾ ਮੇਰੇ ਪਤੀ ਨੇ ਇਹ ਪਾਰਟੀ ਕਰ ਰਹੀ ਸੀ ਸ਼ਰਾਬਾਂ ਸ਼ੁਰੂਆਤ ਪੀ ਕੇ ਇਹਨਾਂ ਨੇ ਮੇਰੇ ਬੇਟੇ ਤੇ ਅਟੈਕ ਕੀਤਾ ਵਾ ਮਤਲਬ ਜਿਸ ਤਰ੍ਹਾਂ ਕਿ ਪੁੱਟਿਆ ਬਹੁਤ ਹੈ ਇਹਨਾਂ ਦੇ ਹਾਂਜੀ ਵਿਆਹ ਦਾ ਕੋਈ ਪ੍ਰੋਗਰਾਮ ਸੀਗਾ ਪਾਰਟੀ ਸ਼ਰਾਬਾਂ ਪੀ ਕੇ ਮਤਲਬ ਕਿ ਇਹ ਤੁਹਾਡੇ ਗਵਾਹੀ ਨੇ हां जी हां जी ਸਾਡੇ ਗੁਆਂਡੀ ਮਤਲਬ ਗਲੀ ਦੇ ਵਿੱਚ ਹੀ ਆ ਮਤਲਬ ਗੁਆਂਡੀ ਆ ਮਤਲਬ ਹਾਂ ਜੀ ਹਾਂ ਜੀ ਬਾਹਰੋਂ ਵੀ ਆਏ ਸੀਗੇ ਲੋਕ ਤੇ ਸਾਰੇ ਇਹਨੂੰ ਪਾਗੇ ਮੇਰੇ ਬੇਟੇ ਨੂੰ ਇੰਨਾ ਕਿ ਕੁੱਟਿਆ ਕਿ ਨਾ ਇਹਦੇ ਪਾਪਾ ਕੋਲ ਬਰਦਾਸ਼ਤ ਨਹੀਂ ਹੋਇਆ ਉਹਨਾਂ ਨੇ ਇਹ ਵੀ ਕਿਹਾ ਕਿ ਤੁਸੀਂ ਛੱਡ ਦਿਓ ਮੈਨੇ ਤੇ ਮੈਂ ਤੁਹਾਡੇ ਸਿਰ ਖਾ ਕੇ ਕੁਛ ਵੀ ਮਰ ਜਾਣਾ ਉਹ ਅੱਗੇ ਕਹਿੰਦੇ ਕਿ ਮਰ ਜਾਓ ਅਸੀਂ ਕੀ ਹੈਗੀ ਆ ਜੀ ਆਪਣਾ ਸੰਡੇ ਇੱਕ ਤਰੀਕ ਦੀ ਆ ਮੈਂ ਹੁਣ ਇਨਸਾਫ ਚਾਹੁੰਦੀ ਆ ਕਿ ਜੇ ਮੇਰੇ ਬੇਟੇ ਨੂੰ ਮਤਲਬ ਕਿ ਇਹ ਕੋਈ ਮਤਲਬ ਐਕਸ਼ਨ ਨਹੀਂ ਲੈ ਰਹੇ ਹੈਗੇ ਤੇ ਇਹਨਾਂ ਦੇ ਪਿੱਛੇ ਮੇਰੇ ਪਤੀ ਦੀ ਜਾਨ ਗਈ ਹੈ ਤੇ ਇਹਨਾਂ ਨੂੰ ਮੈਨੂੰ ਇਨਸਾਫ ਜ਼ਰੂਰ ਮਿਲਣਾ ਚਾਹੀਦਾ ਕਿ ਇਹਨਾਂ ਨੂੰ ਪਕੜਿਆ ਜਾਏ ਪੰਜ 6 ਬੰਦਿਆਂ ਦੇ ਨਾਮ ਹੈਗੇ ਜਿਨ੍ਹਾਂ ਨੂੰ ਤੁਸੀਂ ਅਰੈਸਟ ਨਾ ਕੀਤਾ ਤੇ ਇਸ ਤਰ੍ਹਾਂ ਜੇ ਮੇਰੇ ਪਰਿਵਾਰ ਨੂੰ ਵੀ ਖਤਰਾ ਔਰ ਮੇਰੀ ਵੀ ਜਾਨ ਨੂੰ ਖਤਰਾ ਹੈ ਇਹਨਾਂ ਨੂੰ ਤੇ ਸਾਨੂੰ ਇਨਸਾਫ ਦਿਵਾਓ ਔਰ ਜ਼ਰੂਰ ਇਹਨਾਂ ਨੂੰ ਅਰੈਸਟ ਕੀਤਾ ਜਾਵੇ ਇਨਸਾਫ ਨਹੀਂ ਮਿਲੇਗਾ ਤੇ ਮੈਂ ਵੀ ਇਹਨਾਂ ਦੀ ਸਿਰ ਤੜਕੇ ਕੁਝ ਖਾ ਕੇ ਮਰ ਜੂੰਗੀ ਸਰ ਮੇਰਾ ਨਾਮ ਲਵ ਸ਼ਰਮਾ ਹੈ ਜੀ ਮੈਂ ਭਿੰਡਰਲੀ ਗਲੀ ਦਾ ਨਿਵਾਸੀ ਆ ਠੀਕ ਹੈ ਜਾਚੌਂਗ ਚ ਮੇਰੀ ਦੁਕਾਨ ਆ ਲਵ ਸ਼ਾਕਰਪੇਰ ਠੀਕ ਹੈ ਜੀ ਵੱਲ ਇਦਾਂ ਹੀ ਸਾਰੇ ਕੇ ਨਾ ਸਾਡੇ ਨਾ ਨਾਲ ਹੀ ਘਰ ਦਾ ਮੁੰਡੇ ਆਪਣੇ ਭਰਾ ਹੀ ਆ ਉਹਨਾਂ ਦਾ ਫੰਕਸ਼ਨ ਹੈਗਾ ਘਰ ਕੋਈ ਵਿਆਹ ਸੀ ਉਹਦਾ ਤੇ ਉਹ ਮੈਨੂੰ ਨਾ ਬਾਰ ਬਾਰ ਕਹਿੰਦੇ ਕਿ ਯਾਰ ਸਾਡਾ ਵਿਆਹ ਨਾ ਖਰਾਬ ਕਰੀ ਸਾਡਾ ਵਿਆਹ ਨਾ ਖਰਾਬ ਕਰੀ ਤੇ ਮੈਂ ਉਹਨਾਂ ਨੂੰ ਅੱਗ ਕਹਿਣਾ ਮੈਂ ਯਾਰ ਮੈਂ ਕੀ ਕਿਹੜੀ ਗੱਲੋਂ ਤੁਹਾਡਾ ਵਿਆਹ ਖਰਾਬ ਕਰਨਾ ਕੌਣ ਕਹਿੰਦੇ ਸਚੀਨ ਤੇ ਸਚੀਨ ਦਾ ਡੈਡੀ ਠੀਕ ਆ ਤੇ ਚਾਚੀ ਵੀ ਮੇਰੀ ਕੰਦੀ ਮੈਂ ਉਹ ਮੈਂ ਉਹਨਾਂ ਨੂੰ ਚਾਚੀ ਕੰਦਾ ਹੀ ਕਰ ਕਿਉਂਕਿ ਸਾਡੇ ਲਾਗੇ ਰਹਿੰਦੇ ਆਈ ਨਾ ਤੇ ਸ਼ੁਰੂ ਤੋਂ ਬੜਾ ਪਿਆਰ ਬੜਾ ਹੀ ਉਹਨਾਂ ਨਾਲ ਤੇ ਬਾਅਦ ਦੇ ਵਿੱਚ ਨਾ ਇਹ ਇਹਨਾਂ ਨੇ ਚਲੋ ਗੱਡੀਆਂ ਲਾਈ ਦੀਆਂ ਦੋ ਆਪਣੇ ਘਰ ਦੇ ਬਾਹਰ ਪਿੱਛੇ ਮੋੜ ਤੇ ਵੀ ਇਹਨਾਂ ਦਾ ਕੀ ਘਰ ਆ ਠੀਕ ਆ ਕੇਵਲ ਉਹਨਾਂ ਦਾ ਸੁਨਿਆਰੇ ਦਾ ਉਹਨਾਂ ਨੇ ਦੋ ਗੱਡੀਆਂ ਲਾਈ ਦੀਆਂ ਚਲੋ ਮੈਂ ਆਪਣਾ ਜਾ ਕੇ ਨਾ ਆਟੋ ਲਾਤਾ ਠੀਕ ਹੈ ਤੇ ਜਿਹੜੀ ਕੇਵਲ ਦੀ ਨੂੰ ਹੀ ਨਾ ਵੱਡੀ ਸਨੀਪੀਗਾ ਠੀਕ ਹੈ ਉਹਨੇ ਪਤਾ ਕੀ ਕੀਤਾ ਆ ਕੇ ਮੈਂ ਚੁੱਪ ਕਰਕੇ ਆਟੋ ਲਾ ਕੇ ਤੇ ਆਪਣੇ ਘਰ ਚਲਾ ਗਿਆ ਠੀਕੰ ਮੇਰਾ ਤਿੰਨੋ ਟੀਰਾ ਟਿਕਾ ਆ ਗਏ ਮੈਂ ਰਾਤ ਨੂੰ ਫੇਰ ਨਿਕਲਦਾ ਨਾ ਘਰੋਂ ਬਾਹਰ 9:30 9:30 ਵਜੇ ਉਹਨੇ ਨਾ ਮੇਰਾ ਆਟੋ ਨਾ ਧੱਕਾ ਮਾਰ ਕੇ ਨਾ ਪਿੱਛੇ ਘੱਟ ਛੜਿਆ ਠੀਕ ਆ ਤੇ ਮੈਂ ਜਦੋਂ ਆ ਕੇ ਵੇਖਿਆ ਮੈਂ ਕਹਾ ਯਾਰ ਮੇਰਾ ਆਟੋ ਪਿੱਛੇ ਕਿੰਨੇ ਕੀਤਾ ਜਾਣੀ ਕਿ ਉੱਥੇ ਸੜਕ ਦੇ ਵੀ ਪੀਚਲਾਤਾ ਕੈਮਰੇ ਲੱਗੇਦੇ ਤੁਸੀਂ ਵੀਡੀਓ ਵੀ ਕਢਾ ਸਕਦੇ ਸਾਰੀ ਤੇ ਚਲੋ ਬੜੇ ਬਤਮੀਜ਼ੀ ਨਾਲ ਬੋਲੀ ਅਸੀਂ ਸਕੂਟੀ ਲੈਣੀ ਹੁੰਦੀ ਅੰਦਰ ਤੁਸੀਂ ਇਦਾਂ ਬੜੇ ਮਤਲਬ ਕਿ ਬਹੁਤ ਕੰਦੇ ਬਹਿਵ ਨਾ ਬੋਲੀ ਚਲੋ ਮੈਂ ਉਹਨੂੰ ਭੈਣ ਕਣਾ ਮੈਂ ਤਾਂ ਵੀ ਨਹੀਂ ਕੁਛ ਗਿਆ ਉਹਨੂੰ ਚੁੱਪ ਕਰਕੇ ਮੈਂ ਚਲਾ ਗਿਆ ਸਚੀ ਨੂੰ ਮੈਂ ਵਾਹੀ ਮਰੀ ਜਾ ਕੇ ਜਿਹਦੇ ਭਰਾ ਦਾ ਛੋਟੇ ਦਾ ਵਿਆਹ ਸੀ ਤੇ ਉਹ ਵੱਡੇ ਭਰਾ ਦਾ ਵਿਆਹ ਸੀ ਸਚੀ ਦੇ ਉਹਨੂੰ ਮੈਂ ਵਾਹੀ ਮਰੀ ਮੈਂ ਸਚੀ ਨੇ ਮੇਰਾ ਭਰਾ ਦਾ ਗੱਲਬਾਤ ਹੋਈ ਆ ਕਹਿੰਦੇ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਯਾਰ ਤੂੰ ਦੋ ਦਿਨਾਂ ਆਟੋ ਨਾਲ ਆ ਨਾਲ ਆ ਮੈਂ ਕਿਹਾ ਯਾਰ ਮੈਂ ਚਾਰਜ ਲਾਣਾ ਹੁੰਦਾ ਮੈਂ ਚਾਰਜ ਤੇ ਘੱਟ ਹੀ ਲਾਵਾਂਗਾ ਕਿ ਬਾਹਰ ਕਿਤੇ ਲਾਵਾਂਗਾ ਚਾਰਜ ਆਟੋ ਚਾਰਜ ਕਰਾਂਗਾ ਤਾਂ ਹੀ ਚਲਾਵਾਂਗਾ ਚਲੋ ਇਹ ਗੱਲਬਾਤ ਹੋ ਗਈ ਫੇਰ ਨਾ ਸਾਡੀ ਗਲੀ ਦੇ ਉਸ ਤੋਂ ਅਗਲੇ ਦਿਨ ਨਾ ਇੱਕ ਨਾ ਚਾਰ ਹੁਣ ਰਾਤ ਗੱਲ ਕੀ ਹੋਈ ਆ ਹੁਦਾਤ ਕੋਈ ਗੱਲ ਨਹੀਂ ਹੋਈ ਸਰ ਮੈਂ ਉਹੀ ਉਸ ਉਸ ਦਿਨ ਦੀ ਹੀ ਗੱਲ ਦੱਸਣ ਲੱਗਾ ਜਿਸ ਦਿਨ ਲੜਾਈ ਹੋਈ ਆ ਤੇ ਨਾ ਉਹ ਜੇ ਰੋਡ ਤੇ ਮੁੰਡਾ ਇੱਕ ਚਾਹ ਵਾਲਾ ਉਹ ਗਾਲਾ ਗੂਲਾ ਜੀਆਂ ਬੜੀਆਂ ਕੱਟਦਾ ਵਾ ਤੇ ਉਹ ਗਾਲਾ ਕੱਟਦਾ ਪਿਆ ਸੀਗਾ ਤੇ ਉਦੋਂ ਮੈਂ ਇੱਕ ਗੱਲ ਨਹੀਂ ਕੱਢੀ ਸੀ ਉਦੋਂ ਸਰ ਗਲੀ ਦੇ ਵਿੱਚ ਕੋਈ ਵੀ ਠੀਕ ਆ ਉਹ ਆਕੇ ਨੇ ਗਾਲ ਗੂਲ ਕੱਡੀਆਂ ਬੜੀਆਂ ਉਹਨਾਂ ਨੂੰ ਲੱਗਿਆ ਇਹ ਲਵ ਕੱਢਣ ਦੇ ਗਾਲਾਂ ਠੀਕ ਆ ਉਹ ਪਰੇ ਬੈ ਕੇ ਸ਼ਰਾਬ ਪੀਂਦੇ ਪਏ ਸੀਗੇ ਸਾਰੇ ਜਾਨੇ ਸਮੈਕਸ ਨੂੰ ਪੀਦੇ ਸਾਰੇ ਜਾਨੇ ਕੋਠੇ ਬੈਠੇ ਹੋ ਤੇ ਆਗੇ ਜਦੋਂ ਮੈਂ ਆਟੋ ਲਾਇਆ ਤੇ ਉਹਨੂੰ ਮੈਂ ਵੈਸੇ ਪੁੱਛਿਆ ਕਿ ਖੂਨ ਲੱਗੇ ਦਾ ਸੀ ਇੱਥੇ ਉਹ ਡਿੱਗੇ ਦਾ ਸੀਗਾ ਮੁੰਡਾ ਰਮੇਸ਼ ਟੀ ਸਟਾਲ ਵਾਲਾ ਉਹਨੂੰ ਮੈਂ ਪੁੱਛਿਆ ਮੈਂ ਤਿਹੜੇ ਯਾਰ ਇਹ ਖੂਨ ਲੱਗੇ ਦਾ ਵਾ ਕਿਹੜੇ ਭੈਣ ਚੋਂ ਨੇ ਤੈਨੂੰ ਮਾਰਿਆ ਵਾ ਆ ਮੇਰੇ ਪਾਪਾ ਨੂੰ ਤੇ ਮੇਰੇ ਪਾਪਾ ਨੇ ਮੇਰੇ ਜੇ ਮੈਨੂੰ ਪਤਾ ਹੁੰਦਾ ਨਾ ਮੇਰੇ ਪਾਪਾ ਨੇ ਇੰਨੀ ਗੱਲ ਕਹੀ ਆ ਕਿ ਮੈਂ ਕੁਝ ਖਾ ਲੈਣਾ ਵਾ ਤੇ ਮੈਂ ਸਰ ਉਹਨਾਂ ਨੂੰ ਜਾਣ ਹੀ ਨਹੀਂ ਦੇਣਾ ਇਹਨਾਂ ਨੇ ਬਾਅਦ ਦੇ ਵਿੱਚ ਮੈਨੂੰ ਕਿਹਾ ਕੇਵਲ ਸੁਨਿਆਰੇ ਨੇ ਮਨੂੰ ਕਿਹਾ ਆ ਮੇਰੇ ਸੂਰਜ ਮੱਥੇ ਲੱਗਣਾ ਕੰਦਾ ਤੇਰਾ ਪਿਓ ਵੀ ਸਾਡੇ ਥੱਲੇ ਲੰਮੇ ਪੇਗਾ ਤੇਰੀ ਮਾਂ ਵੀ ਸਾਡੇ ਥੱਲੇ ਲੰਮੇ ਪੇਗੀ ਤੈਨੂੰ ਇਹੋ ਜਾਂ ਠੋਕਾਂਗੇ ਕੰਦਾ ਤੂੰ ਜ਼ਿੰਦਗੀ ਚ 2 ਸਾਲ 3 ਸਾਲ ਬਾਹਰ ਨਹੀਂ ਆ ਸਕੇਂਗਾ ਜੇ ਐਨੀ ਗੱਲ ਜਦੋਂ ਮੇਰੀ ਮਾਂ ਵੱਲੋਂ ਕਹੀ ਫੇਰ ਮਾਂ ਕਲਾਂ ਕੱਢੀਆਂ ਸਰ ਸਰ ਮੈਨੂੰ ਤਾਂ ਨਾਲ ਹੀ ਇਹਨਾਂ ਨੇ ਮੁਲਾਜ਼ਮਾਂ ਨੂੰ ਚੁਕਾ ਕੇ ਮੈਨੂੰ ਥਾਣੇ ਲੈ ਗਏ ਠੀਕ ਹੈ ਉੱਥੇ ਮੈਨੂੰ ਹਵਾਲਾ ਚ ਬੰਦ ਕਰਤਾ ਠੀਕ ਹੈ ਬਾਅਦ ਚ ਮੈਨੂੰ ਨਹੀਂ ਕੀ ਪਤਾ ਮੇਰੇ ਪਿਓ ਨਾਲ ਕੀ ਹੋਇਆ ਮੈਨੂੰ ਤੇ ਅਗਲੇ ਦਿਨ 3-4 ਵੇ ਪਤਾ ਲੱਗਾ ਕਿ ਮੇਰੇ ਫਾਦਰ ਸਾਹਿਬ ਦੀ ਡੈਥ ਹੋ ਗਈ ਹੈ ਡੈਥ ਤੇ ਉਹਨਾਂ ਦੀ ਸਵੇਰ ਦੀ ਹੋ ਗਈ ਦੀ ਇਹਨਾਂ ਤੇ ਹੋਇਆ ਕੇਵਲ ਤੇ ਹੋਇਆ ਜੇ ਤੇ ਕੀ ਕਹਿੰਦੇ ਆ ਕੇਵਲ ਰਾਹੁਲ ਸਨੀਆਰਾਵਾ ਉਹ ਆਸਟ੍ਰੇਲੀਆ ਤੋਂ ਆਇਆ ਦਾ ਵਾ ਬਦਮਾਸ਼ੀ ਉਹਨੇ ਕੀਤੀ ਜੇ ਸੱਤ ਸੱਤ ਤੋਂ ਵੱਧ ਆਈ ਸਾਰਾ ਇਹੀ ਚਾਹਨੇ ਇਨਸਾਫ ਦੇ ਦੋ ਜਿਹਨੇ ਇਨਸਾਫ ਦੇਣਾ ਤੇ ਲਿਖ ਕੇ ਦੇ ਦੋ ਕਿ ਮੈਂ ਵੀ ਕੋਈ ਕਾਰਵਾਈ ਕਰਾਂਗਾ ਨਹੀਂ ਰਾਜੂ ਤੇ ਹੋਇਆ ਪ੍ਰਿੰਸ ਦਾ ਹੀ ਨਾਮ ਨਹੀਂ ਲਿਖਾਇਆ ਕਿਉਂਕਿ ਉਹਦਾ ਵਿਆਹ ਹੀ ਉਹਦੀ ਚਲੋ ਗਲਤੀ ਹੈ ਗਈ ਜਿਹੜੀ ਉਹਦੇ ਘਰ ਕੁੜੀ ਆਣੀ ਉਹਦੀ ਜਿੰਨੀ ਨਾ ਗਲਤੀ ਕੋਈ ਭਤੀਜੇ ਉਹਦੇ ਅੱਛਾ ਕੇਵਲ ਤੇ ਰਾਜੂ ਦੋ ਭਰਾ ਵਾ ਅਗੋਂਾਂ ਦੇ ਦੋ ਦੋ ਬੇਟੇ ਐ ਤੇ ਸਰ ਮੈਂ ਰੋਜ਼ ਹੀ ਖਲਾਰਦਾ ਹੀਗਾ ਜੇ ਉਹਨਾਂ ਦੀ ਗੱਡੀ ਲੱਗੀ ਵੀ ਹੁੰਦੀ ਸੀ ਉਹ ਮੈਨੂੰ ਕਹਿੰਦੇ ਸੀ ਪਰੇ ਕਰ ਲੈ ਮੈਂ ਪਹਿਲੇ ਕਰ ਲੈਂਦਾ ਹੀਗਾ ਝਗੜੇ ਦਾ ਕਾਰਨ ਐਹੀ ਹੋਇਆ ਜਿਹੜੀਆਂ ਉਹ ਕਾਲਾ ਕੱਢਣ ਦੇ ਇਹਨਾਂ ਨੂੰ ਐ ਲੱਗਾ ਕਿ ਲਵ ਕੱਢਣ ਦਿਆ ਵਾ ਲੱਗਦੀ ਇਹ ਨਾਲ ਹੀ ਮੇਰੀ ਪਹਿਲੇ ਮੇਰੀ ਯਾਰੀ ਦੋਸਤੀ ਹੁੰਦੀ ਸੀ ਇਹਨਾਂ ਨਾਲ ਸਾਰੇ